ਹਾਂਜੀ, ਗੁਰਦਾਸ ਵਲੌਗ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਮਸਾਲਾ ਮੈਗੀ। ਮਸਾਲਾ ਮੈਗੀ ਬਿਲਕੁਲ ਆਪਾਂ ਸਿੰਪਲ ਤਰੀਕੇ ਨਾਲ ਬਣਾਵਾਂਗੇ। ਤੇ ਚਲੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਰੈਸਪੀ ਨੂੰ ਬਣਾਉਣਾ। ਤੇ ਉਸ ਤੋਂ ਪਹਿਲਾਂ ਆਪਾਂ ਵੇਖ ਲੈਂਦੇ ਹਾਂ ਜੀ ਆਪਾਂ ਮੈਗੀ ਬਣਾਉਣ ਵਾਸਤੇ ਕੀ ਕੀ ਸਮਾਨ ਲਿਆ। ਮਸਾਲਾ ਮੈਗੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਮੈਂ ਇੱਥੇ ਲਏ ਨੇ ਤਿੰਨ ਪੈਕਟ ਲਏ ਨੇ ਮੈਗੀ ਦੇ, ਤੁਸੀਂ ਕੋਈ ਵੀ ਮੈਗੀ ਲੈ ਸਕਦੇ ਹੋ। ਤੇ ਨਾਲ ਹੀ ਇੱਥੇ ਅੱਧੀ ਕੌਲੀ ਲਈ ਹੈ ਮਟਰ ਹਰੇ, ਤੇ ਦੋ ਮੀਡੀਅਮ ਸਾਈਜ਼ ਦੇ ਲਏ ਨੇ ਟਮਾਟਰ ਕੱਟ ਕੇ, ਤੇ ਇੱਕ ਗਾਜਰ ਲਈ ਹੈ ਕੱਟ ਕੇ, ਤੇ ਇੱਕ ਲਿਆ ਆਲੂ ਕੱਟ ਕੇ, ਤੇ ਇੱਕ ਲਿਆ ਆਪਾਂ ਪਿਆਜ਼, ਤੇ ਦੋ ਤੋਂ ਤਿੰਨ ਆਪਾਂ ਭੂਕਾਂ ਪਾਈਆਂ ਨੇ ਲਸਣ ਦੀਆਂ। ਜੇ ਤੁਹਾਡੇ ਕੋਲ ਹੈ ਤੇ ਤੁਸੀਂ ਪਾ ਸਕਦੇ ਹੋ, ਨਹੀਂ ਤੇ ਤੁਸੀਂ ਲਸਣ ਨੂੰ ਵੀ ਕੱਟ ਕੇ ਇਸ ਮੈਗੀ ਦੇ ਵਿੱਚ ਪਾ ਸਕਦੇ ਹੋ। ਜੇਕਰ ਨਹੀਂ ਤੁਸੀਂ ਪਸੰਦ ਕਰਦੇ ਲਸਣ ਨੂੰ ਪਾਉਣਾ ਤੇ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਤੇ ਨਾਲ ਹੀ ਇੱਥੇ ਮੈਂ ਲਈਆਂ ਨੇ ਦੋ ਹਰੀਆਂ ਮਿਰਚਾਂ। ਸਬਜ਼ੀਆਂ ਆਪਾਂ ਜਿਹੜੀਆਂ ਵੀ ਲਈਆਂ ਨੇ, ਤੁਸੀਂ ਆਪਣੀ ਪਸੰਦ ਦੀ ਕੋਈ ਵੀ ਇੱਥੇ ਸਬਜ਼ੀ ਨੂੰ ਲੈ ਸਕਦੇ ਹੋ। ਤੇ ਮੇਰੇ ਕੋਲ ਜਿਸ ਇਸ ਟਾਈਮ ਜੋ ਵੀ ਸਬਜ਼ੀਆਂ ਘਰ ਵਿੱਚ ਸੀਗੀ, ਮੈਂ ਉਹ ਸਬਜ਼ੀਆਂ ਨੂੰ ਪਾ ਕੇ ਅੱਜ ਦੀ ਮੈਗੀ ਨੂੰ ਬਣਾਉਣਾ ਸ਼ੁਰੂ ਕਰਾਂਗੇ। ਤੇ ਪਹਿਲਾਂ ਆਪਾਂ ਕਰ ਲੈਂਦੇ ਹਾਂ ਜੀ ਪਿਆਜ਼ ਦੀ ਕਟਿੰਗ, ਕਿਉਂਕਿ ਸਬਜ਼ੀਆਂ ਤੇ ਆਪਾਂ ਸਾਰੀਆਂ ਕੱਟ ਹੀ ਲਈਆਂ ਨੇ। ਪਿਆਜ਼ ਨੂੰ ਆਪਾਂ ਛਿੱਲ ਲਿਆ ਸੀ ਤੇ ਹੁਣ ਇਹਨੂੰ ਆਪਾਂ ਚੀਰ ਲਾਂਗੇ ਜੀ ਬਰੀਕ ਬਰੀਕ। ਜ਼ਿਆਦਾ ਮੋਟੇ ਪੀਸਾਂ ਵਿੱਚ ਨਹੀਂ ਕੱਟਣਾ, ਕਿਉਂਕਿ ਬਰੀਕ ਬਰੀਕ ਆਪਾਂ ਸਬਜ਼ੀਆਂ ਵੀ ਕੱਟੀਆਂ ਨੇ। ਨਾਲ ਹੀ ਹੁਣ ਕੱਟ ਲੈਂਦੇ ਆ ਲਸਣ ਦੀਆਂ ਭੂਕਾਂ ਨੂੰ, ਇਹਨਾਂ ਨੂੰ ਬਰੀਕ ਬਰੀਕ ਕੱਟਾਂਗੇ ਬਿਲਕੁਲ। ਤੁਸੀਂ ਚਾਹੋ ਤਾਂ ਇੱਥੇ ਸਕਿੱਪ ਵੀ ਕਰ ਸਕਦੇ ਹੋ, ਜੇ ਤੁਹਾਨੂੰ ਮੈਗੀ ਦੇ ਵਿੱਚ ਲਸਣ ਦੀਆਂ ਭੂਕਾਂ ਜਾਂ ਲਸਣ ਨਹੀਂ ਪਸੰਦ ਹੈਗਾ ਤੇ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਸਬਜ਼ੀਆਂ ਪਾਉਣ ਨਾਲ ਜਿਹੜੀ ਮੈਗੀ ਦਾ ਸਵਾਦ ਹੈ ਜਿਹੜਾ ਹੋਰ ਵੀ ਜ਼ਿਆਦਾ ਵੱਧ ਜਾਂਦਾ, ਬਹੁਤ ਸਵਾਦ ਬਣ ਕੇ ਤਿਆਰ ਹੁੰਦੀ ਹੈ ਮੈਗੀ ਜਿਹੜੀ। ਤੇ ਕੋਈ ਜ਼ਿਆਦਾ ਇਹਦੇ 'ਚ ਮਸਾਲੇ ਨਹੀਂ ਪੈਂਦੇ। ਕੜਾਹੀ ਹੋ ਗਈ ਹੈ ਗਰਮ, ਤੇ ਹੁਣ ਆਪਾਂ ਪਾ ਦਿੰਦੇ ਹਾਂ ਜੀ ਇਹਦੇ ਵਿੱਚ ਤੇਲ। ਤੁਸੀਂ ਤੇਲ, ਘਿਓ, ਰਿਫਾਈਂਡ ਕੁਛ ਵੀ ਪਾ ਕੇ ਮੈਗੀ ਨੂੰ ਬਣਾ ਸਕਦੇ ਹੋ। ਤੇਲ ਹੋ ਗਿਆ ਚੰਗੀ ਤਰੀਕੇ ਨਾਲ ਗਰਮ, ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਅੱਧਾ ਚਮਚ ਜੀਰੇ ਦਾ, ਤੇ ਨਾਲ ਹੀ ਇਹਦੇ ਵਿੱਚ ਪਾ ਦਾਂਗੇ ਜੀ ਲਸਣ ਦੀਆਂ ਭੁੱਕਾਂ ਜਿਹੜੀਆਂ ਕੱਟੀਆਂ ਹੋਈਆਂ। ਇਹਨਾਂ ਨੂੰ ਥੋੜਾ ਜਿਹਾ ਤੜਕਾਉਣ ਤੋਂ ਬਾਅਦ ਪਿਆਜ਼ ਪਾ ਦਾਂਗੇ। ਤੇ ਪਿਆਜ਼ਾਂ ਨੂੰ ਚੰਗੀ ਤਰੀਕੇ ਨਾਲ ਭੁੰਨਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਬਜ਼ੀਆਂ ਨੂੰ। ਤੇ ਨਾਲ ਹੀ ਹੁਣ ਪਾ ਦਾਂਗੇ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਦੋ ਹਰੀਆਂ ਮਿਰਚਾਂ ਲਈਆਂ ਸੀ। ਤੇ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ।
ਹੁਣ ਇੱਥੇ ਆਪਣੇ ਪਿਆਜ਼ ਭੁੱਜ ਚੁੱਕੇ ਨੇ ਤੇ ਹੁਣ ਇੱਥੇ ਪਾਵਾਂਗੇ ਜੀ ਅੱਧਾ ਚਮਚ ਤੋਂ ਘੱਟ ਆਪਾਂ ਚਮਚ ਦਾ ਚੌਥਾ ਹਿੱਸਾ ਲੂਣ, ਕਿਉਂਕਿ ਆਪਾਂ ਮੈਗੀ ਮਸਾਲਾ ਪਾਉਣਾ, ਉਹਦੇ ਵਿੱਚ ਵੀ ਲੂਣ ਹੁੰਦਾ। ਤੇ ਥੋੜਾ ਜਿਹਾ ਪਾਵਾਂਗੇ ਪੀਸਿਆ ਹੋਇਆ ਧਨੀਆ ਤੇ ਥੋੜੀ ਜਿਹੀ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਲਾਲ ਮਿਰਚ ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਇੱਥੇ ਹਲਦੀ। ਤੇ ਇਹਨਾਂ ਸਾਰੇ ਮਸਾਲਿਆਂ ਨੂੰ ਹੁਣ ਮਿਕਸ ਕਰ ਲੈਂਦੇ ਆ ਤੇ ਨਾਲ ਹੀ ਹੁਣ ਪਾ ਦਾਂਗੇ ਇੱਥੇ ਆਪਾਂ ਟਮਾਟਰ। ਟਮਾਟਰ ਪਾਉਣ ਤੋਂ ਬਾਅਦ ਥੋੜਾ ਜਿਹਾ ਆਪਾਂ ਟਮਾਟਰਾਂ ਨੂੰ ਭੁੰਨ ਲਿਆ ਤੇ ਨਾਲ ਹੀ ਹੁਣ ਪਾ ਦਾਂਗੇ ਜੀ ਇੱਥੇ ਕੱਟੇ ਹੋਏ ਆਲੂ, ਕਿਉਂਕਿ ਇੱਥੇ ਟਮਾਟਰਾਂ ਨੂੰ ਮੈਂ ਇਸ ਕਰਕੇ ਨਹੀਂ ਚੰਗੀ ਤਰੀਕੇ ਨਾਲ ਭੁੰਨਿਆ ਕਿਉਂਕਿ ਸਬਜ਼ੀਆਂ ਆਪਾਂ ਪਾਉਣੀਆਂ ਨੇ ਤੇ ਸਬਜ਼ੀਆਂ ਦੇ ਨਾਲ ਹੀ ਭੁੱਜਦੇ ਭੁੱਜਦੇ ਟਮਾਟਰ ਵੀ ਜਿਹੜੇ ਆਪਣੇ ਸੌਫਟ ਹੋ ਜਾਣੇ ਨੇ। ਤੇ ਗਾਜਰਾਂ ਪਾ ਦਾਂਗੇ ਤੇ ਨਾਲ ਹੀ ਪਾ ਦਾਂਗੇ ਜੀ ਮਟਰ। ਹੁਣ ਚਾਰ ਤੋਂ ਪੰਜ ਮਿੰਟ ਆਪਾਂ ਸਬਜ਼ੀਆਂ ਨੂੰ ਇਸੇ ਤਰ੍ਹਾਂ ਭੁੰਨ ਕੇ ਤੇ ਇਹਨਾਂ ਨੂੰ ਗਾਲ ਲਾਂਗੇ ਚੰਗੀ ਤਰੀਕੇ ਨਾਲ। ਸਬਜ਼ੀਆਂ ਜਿਹੜੀਆਂ ਸਾਨੂੰ ਪੰਜ ਮਿੰਟ ਹੋ ਗਏ ਨੇ ਆਪਾਂ ਇਹਨਾਂ ਨੂੰ ਪਕਾਉਂਦੇ ਹੋਏ। ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਪਾਣੀ। ਤਿੰਨ ਪੈਕਟ ਆਪਾਂ ਮੈਗੀ ਦੇ ਲਏ ਨੇ ਤੇ ਤਿੰਨ ਪੈਕਟਾਂ ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੌਲੀ ਦੇ ਇੱਕ ਕੌਲੀ ਇੱਕ ਪੈਕਟ ਦੇ ਵਿੱਚ ਪਾਣੀ ਦੀ। ਤੇ ਇਹਦੇ ਵਿੱਚ ਪਾ ਦਾਂਗੇ ਜੀ ਤਿੰਨ ਗਲਾਸ ਅੱਧੇ ਅੱਧੇ ਜਿਹੜੇ ਪਾਣੀ ਦੇ। ਤੇ ਇਹਨੂੰ ਹੁਣ ਆਪਾਂ ਇੱਕ ਉਬਾਲ ਆਉਣ ਤੱਕ ਪਾਣੀ ਨੂੰ ਚੰਗੀ ਤਰੀਕੇ ਨਾਲ ਗਰਮ ਕਰਾਂਗੇ ਤੇ ਫਿਰ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਮੈਗੀ ਨੂੰ। ਇੱਕ ਉਬਾਲ ਆ ਚੁੱਕਿਆ ਪਾਣੀ ਨੂੰ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮੈਗੀ ਨੂੰ। ਤੇ ਮੈਗੀ ਦੇ ਤੁਸੀਂ ਇਸ ਤਰ੍ਹਾਂ ਇੱਕ ਪੀਸ ਜਾਂ ਦੋ ਪੀਸ ਵੀ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਇਸ ਪਾਣੀ ਦੇ ਵਿੱਚ ਮਸਾਲਿਆਂ ਦੇ ਵਿੱਚ ਇਸ ਤਰ੍ਹਾਂ ਛੱਡ ਦਾਂਗੇ ਤੇ ਨਾਲ ਹੀ ਹੁਣ ਪਾ ਦਾਂਗੇ ਜੀ ਮੈਗੀ ਮਸਾਲਾ। ਤਿੰਨ ਪੈਕਟ ਆਪਾਂ ਮੈਗੀ ਦੇ ਲਏ ਸੀ ਤੇ ਇਹਦੇ ਵਿੱਚ ਆਪਾਂ ਦੋ ਪੈਕਟ ਮੈਗੀ ਦੇ ਪਾਵਾਂਗੇ ਕਿਉਂਕਿ ਆਪਾਂ ਨਮਕ ਮਿਰਚ ਹੋਰ ਵੀ ਆਪਾਂ ਲੂਣਦਾਨੀ ਚੋਂ ਸਮਾਨ ਪਾਇਆ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਮਸਾਲਾ ਪੂਰੇ ਸਬਜ਼ੀ ਦੇ ਵਿੱਚ ਮੈਗੀ ਨੂੰ। ਹੁਣ ਸਾਰੀ ਸਬਜ਼ੀ ਦੇ ਵਿੱਚ ਮੈਗੀ ਨੂੰ ਮਿਕਸ ਕਰ ਦਾਂਗੇ ਤੇ ਇਹਨੂੰ ਆਪਾਂ ਦੋ ਤੋਂ ਤਿੰਨ ਮਿੰਟ ਇਸੇ ਤਰ੍ਹਾਂ ਹੀ ਆਪਾਂ ਢੱਕ ਕੇ ਪਕਾਵਾਂਗੇ। ਮੈਗੀ ਜਿਹੜੀ ਆਪਾਂ ਮਸਾਲੇ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਕਰ ਦਿੱਤੀ ਆ ਤੇ ਹੁਣ ਇੱਥੇ ਆਪਾਂ ਮੈਗੀ ਨੂੰ ਦੋ ਤੋਂ ਤਿੰਨ ਮਿੰਟ ਇਸੇ ਤਰ੍ਹਾਂ ਢੱਕ ਕੇ ਪਕਾਵਾਂਗੇ। ਹੁਣ ਆਪਾਂ ਮੈਗੀ ਨੂੰ ਕਰ ਲੈਂਦੇ ਆ ਜੀ, ਇੱਕ ਵਾਰੀ ਚੈੱਕ ਕਰ ਲੈਂਦੇ ਆ।
ਲਓ ਜੀ, ਮੈਗੀ ਆਪਣੀ ਬਣ ਕੇ ਹੋ ਗਈ ਜੇ ਬਿਲਕੁਲ ਤਿਆਰ। ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਦੀ ਮੈਗੀ ਸਾਨੂੰ ਚਾਹੀਦੀ ਆ, ਮੈਗੀ ਬਿਲਕੁਲ ਤਿਆਰ ਹੋ ਚੁੱਕੀ ਹੈ। ਇਸੇ ਤਰ੍ਹਾਂ ਦੀ ਸਾਨੂੰ ਰਸੇਦਾਰ ਹੈ ਮੈਗੀ ਚਾਹੀਦੀ ਹੈ। ਤੇ ਹੁਣ ਆਪਾਂ ਕਰਦੇ ਹਾਂ ਜੀ ਮੈਗੀ ਨੂੰ ਸਰਵ। ਮੈਗੀ ਆਪਣੀ ਬਿਲਕੁਲ ਤਿਆਰ ਹੋ ਗਈ ਜੇ, ਬਣ ਗਏ। ਦੇਖੋ, ਬਹੁਤ ਵਧੀਆ ਮੈਗੀ ਆਪਣੀ ਬਣੀ ਆ ਤੇ ਸਬਜ਼ੀਆਂ ਦਾ ਵੀ ਕਲਰ ਆ ਜਿਹੜਾ ਮੈਗੀਆਂ ਦੇ ਵਿੱਚ ਬਹੁਤ ਸੋਹਣਾ ਆਇਆ। ਤੁਸੀਂ ਵੀ ਇਸੇ ਤਰ੍ਹਾਂ ਖੂਬ ਸਾਰੀਆਂ ਸਬਜ਼ੀਆਂ ਪਾ ਕੇ ਆਪਣੇ ਮਨਪਸੰਦ ਦੀਆਂ ਮੈਗੀ ਨੂੰ ਬਣਾ ਕੇ ਤੇ ਬੱਚਿਆਂ ਨੂੰ ਤੁਸੀਂ ਖਵਾ ਸਕਦੇ ਹੋ। ਖੁਦ ਵੀ ਖਾਓ, ਬੱਚਿਆਂ ਨੂੰ ਵੀ ਖਵਾਓ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।